ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਦੇ ਵਿੱਚੋਂ, ਸਿਰਮੌਰ ਸੰਸਥਾਵਾਂ ਦੇ ਵਿੱਚੋਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਲੀ ਜਥੇਬੰਦੀ ਰਾੜਾ ਸਾਹਿਬ ਦੇ ਮਹਾਂਪੁਰਸ਼ ਸਤਿਕਾਰਯੋਗ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਲੱਖਾਂ ਪ੍ਰਾਣੀਆਂ ਨੂੰ ਖੰਡੇ ਦੀ ਪੌਲ ਛਕਾ ਕੇ ਸਿੱਖੀ ਨੂੰ ਪ੍ਰਫੁੱਲਤ ਕੀਤਾ। ਸੀਨੇ ਬਸੀਨੇ ਚੱਲਦੀ ਆ ਰਹੀ ਜਥੇਬੰਦੀ ਦੇ ਮੁੱਖ ਸੇਵਾਦਾਰ ਮਹਾਂਪੁਰਸ਼ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜੋ ਪਿਛਲੇ ਦਿਨੀ ਪਰਮਾਤਮਾ ਵੱਲੋਂ ਬਖਸ਼ੀ ਹੋਈ ਆਯੂ ਨੂੰ ਸਫਲਾ ਕਰਦੇ ਹੋਏ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਚਲਾਣਾ ਕਰ ਗਏ ਸਨ। ਜਿਵੇਂ ਕਿ ਸੰਗਤਾਂ ਜਾਣਦੀਆਂ ਨੇ, ਵੱਡੇ ਮਹਾਂਪੁਰਸ਼ ਬਾਬਾ ਈਸਰ ਸਿੰਘ ਜੀ ਮਹਾਰਾਜ ਵੀ ਰਾਤ ਦੀਵਾਨ ਲਗਾ ਕਰਕੇ ਸੁਬਾਹ ਚਾਲੇ ਮਾਰ ਗਏ ਸਨ। ਉਸੇ ਤਰ੍ਹਾਂ ਹੀ ਮਹਾਂਪੁਰਸ਼ ਵੀ ਰਾਤਰੀ ਦੇ ਦੀਵਾਨ ਲਾਉਣ ਤੋਂ ਬਾਅਦ ਅੰਮ੍ਰਿਤ ਵੇਲੇ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਇਸ ਰੂਪੇ ਜ਼ਮੀਨ ਤੋਂ ਰੁਖਸਤ ਹੋਏ। ਔਰ ਆਪਾਂ ਸਭ ਜਾਣਦੇ ਹਾਂ, ਸਾਧੂਆਂ ਦੇ ਜਾਣ ਦੇ ਉੱਤੇ ਬੇਅੰਤ ਸੰਗਤਾਂ ਨੇ ਆ ਕਰਕੇ ਬੈਰਾਗ ਦੇ ਵਿੱਚ ਬੈਠਣਾ ਕੀਤਾ, ਉਹਨਾਂ ਨੂੰ ਯਾਦ ਕੀਤਾ। ਦੇਖੋ, ਸਿੱਖ ਜਗਤ ਦੇ ਵਿੱਚ ਬੇਅੰਤ ਮਹਾਂਪੁਰਸ਼ ਸੇਵਾਦਾਰ ਵਿਦਵਾਨ ਹੋਏ, ਹੁੰਦੇ ਰਹਿਣਗੇ, ਪਰ ਅਜੋਕੇ ਸਮੇਂ ਵਿੱਚ ਆਪਾਂ ਇਹ ਮਹਿਸੂਸ ਕਰਦੇ ਹਾਂ, ਵਿਦਵਾਨ ਹੋਣਾ, ਸੇਵਾ ਸਿਮਰਨ ਵਿੱਚ ਸੰਪੰਨ ਹੋਣਾ, ਐਸੀਆਂ ਰੂਹਾਂ ਬਹੁਤ ਵਿਰਲੀਆਂ ਪ੍ਰਫੁੱਲਤ ਹੋ ਰਹੀਆਂ ਨੇ। ਉਹਨਾਂ ਚੋਂ ਇੱਕ ਮਹਾਨ ਆਤਮਾ ਸਾਡੇ ਵਿੱਚ ਨਹੀਂ ਰਹੀ। ਦਾਸ ਉਦੋਂ ਅਮਰੀਕਾ ਦੇ ਵਿੱਚ ਸੀ ਜਦੋਂ ਇਹ ਖਬਰ ਮਿਲੀ। ਬਹੁਤ ਦੁੱਖਾਂ ਲੱਦਾ ਸਮਾਂ ਸੀ ਸਿੱਖ ਜਗਤ ਦੇ ਉੱਤੇ, ਕਿਉਂਕਿ ਸਿੱਖ ਜਗਤ ਇੱਕ ਫੁਲਵਾੜੀ ਦੀ ਤਰ੍ਹਾਂ ਹੈ, ਜਦੋਂ ਕੋਈ ਟਹਿਕਦਾ ਮਹਿਕਦਾ ਫੁੱਲ ਗਿਰਦਾ ਹੈ ਤਾਂ ਬਗੀਚੇ ਨੂੰ ਫਰਕ ਪੈਂਦਾ। ਤੋ ਮੈਂ ਹੁਣ ਮਹਾਂਪੁਰਸ਼ਾਂ ਦੇ ਇੱਥੇ ਦੀਦਾਰੇ ਕਰਨ ਆਇਆ ਹਾਂ। ਸਤਿਕਾਰਯੋਗ ਬਾਬਾ ਅਮਰ ਸਿੰਘ ਜੀ, ਜੋ ਰਾੜਾ ਸਾਹਿਬ ਸੰਪਰਦਾਇ ਦੇ ਮੁੱਖ ਸੇਵਾਦਾਰ, ਜਥੇਬੰਦੀਆਂ ਵੱਲੋਂ, ਸੰਗਤਾਂ ਵੱਲੋਂ ਇਹ ਸੇਵਾ ਦੇ ਕਰਕੇ ਸਨਮਾਨੇ ਗਏ ਨੇ। ਆਪਾਂ ਸਭ ਸੰਗਤਾਂ ਨੇ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਇਹਨਾਂ ਸਤਿਪੁਰਸ਼ਾਂ ਦਾ ਸਾਥ ਦੇਣਾ ਹੈ। ਦਾਸ ਸਮੂਹ ਜਥੇਬੰਦੀ ਦੇ ਸਿੰਘਾਂ ਦਾ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।